ਬਾਰਾਂ ਜੂਨ ਨੂੰ ਜਦੋਂ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੁੰਦਾ, ਹਾਦਸਾ ਵਾਪਰਦਾ ਹੈ, ਤੇ ਬਹੁਤ ਸਾਰੇ ਉਸ ਤੋਂ ਬਾਅਦ ਸਵਾਲ ਖੜ੍ਹੇ ਹੋ ਗਏ। ਇੱਦਾਂ ਦੀ ਖਬਰ ਸੀ ਕਿ ਜਿਹਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਪਰ ਰੋਜ਼ ਕੋਈ ਨਾ ਕੋਈ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਹੁਣ ਫੇਰ ਕੁਛ ਨਵੀਂ ਜਾਣਕਾਰੀ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰਤੇ ਨੇ।
ਦੇਖੋ, ਇੱਕ ਤਾਂ ਗੱਲ ਇਹ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਆ ਆਉਣੀ ਹੁੰਦੀ ਆ।
ਜੀ।
ਪ੍ਰੀਲਿਮਿਨਰੀ ਰਿਪੋਰਟ ਤੋਂ ਬਾਅਦ ਇੱਕ ਡੀਟੇਲਡ ਰਿਪੋਰਟ ਜਿਹੜੀ ਸਾਲ ਦੇ ਅੰਦਰ ਆਉਣ ਦੀ ਉਮੀਦ ਰੱਖੀ ਜਾਂਦੀ ਹੈ।
ਹੂੰ
ਇਹਦੀਆਂ ਦੋ ਪਰਤਾਂ ਦੇ ਵਿੱਚ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਆ ਉਹ ਖੁੱਲ੍ਹੀਆਂ ਨੇ, ਉਹਦੇ ਬਾਰੇ ਗੱਲ ਕਰਦੇ ਹਾਂ ਜੀ।
ਜੀ।
ਏਅਰ ਇੰਡੀਆ ਇੱਕ ਸੌ ਇਕਹੱਤਰ ਫਲਾਈਟ, ਜਿਹਦੇ ਨਾਲ ਘੱਟੋ ਘੱਟ ਦੋ ਸੌ ਸੱਠ ਲੋਕ ਮਾਰੇ ਗਏ, ਉਸ ਜਹਾਜ਼ ਦੇ ਵਿੱਚ ਸਵਾਰ ਸਾਰੇ ਤੇ ਜ਼ਮੀਨ ਦੇ ਉੱਤੇ ਬਹੁਤ ਸਾਰੇ ਮੈਡੀਕਲ ਕਾਲਜ ਦੇ ਸਟੂਡੈਂਟ ਤੇ ਹੋਰ ਲੋਕ। ਇਹਦੇ ਬਾਰੇ ਜਿਹੜੀ ਪਹਿਲੀ ਰਿਪੋਰਟ ਆਈ ਹੈ ਉਹਦੇ ਵਿੱਚ ਇੰਨਾ ਪਤਾ ਲੱਗਾ ਸੀ ਕਿ ਇੱਕ ਪਾਇਲਟ ਦੂਸਰੇ ਨੂੰ ਕਹਿੰਦਾ ਕਿ ਤੁਸੀਂ ਆਹ ਫਿਊਲ ਕੰਟਰੋਲ ਸਵਿਚ ਕਿਉਂ ਬੰਦ ਕੀਤੇ ਨੇ? ਕਹਿੰਦਾ ਮੈਂ ਨਹੀਂ ਕੀਤੇ। ਤੇ ਉਸ ਤੋਂ ਬਾਅਦ ਕੁਝ ਸਕਿੰਟਾਂ ਬਾਅਦ ਜਿਹੜਾ ਆ ਉਹ ਜਹਾਜ਼ ਕ੍ਰੈਸ਼ ਹੋ ਜਾਂਦਾ। ਜਹਾਜ਼ ਦੇ ਉਹ ਫਿਊਲ ਕੰਟਰੋਲ ਸਵਿਚ ਦੁਬਾਰਾ ਔਨ ਕੀਤੇ ਗਏ, ਪਰ ਕਿਉਂਕਿ ਜਹਾਜ਼ ਇੰਨੀ ਉਚਾਈ ਉਹਨੇ ਹਾਸਲ ਨਹੀਂ ਸੀ ਕੀਤੀ ਤੇ ਉਹ ਡਿੱਗ ਪਿਆ। ਪਰ ਉਸ ਤੋਂ ਬਾਅਦ ਕੁਝ ਗੱਲਾਂ ਦਾ ਹੋਰ ਪਤਾ ਲੱਗਾ। ਅਮਰੀਕਾ ਦੀ ਮੀਡੀਆ ਸੰਸਥਾ ਵਾਲ ਸਟਰੀਟ ਜਰਨਲ ਨੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ ਜਿਹਨੂੰ ਸਾਰਿਆਂ ਨੇ ਕੋਟ ਕੀਤਾ। ਵਾਲ ਸਟਰੀਟ ਜਰਨਲ ਵਾਲੇ ਕਹਿੰਦੇ ਨੇ ਕਿ ਉਸ ਪ੍ਰੀਲਿਮਿਨਰੀ ਰਿਪੋਰਟ ਦੇ ਵਿੱਚ ਇਹ ਨਹੀਂ ਸੀ ਪਤਾ ਲੱਗਾ ਕਿ ਕਿਹੜੇ ਪਾਇਲਟ ਨੇ, ਭਾਵ ਸੀਨੀਅਰ ਪਾਇਲਟ ਨੇ ਜਾਂ ਕੋ ਪਾਇਲਟ ਨੇ, ਉਹ ਕਿਹਨੇ ਕਿਹਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਇਹ ਕੰਟਰੋਲ ਸਵਿਚ ਕਿਉਂ ਬੰਦ ਕੀਤੇ ਨੇ। ਪਰ ਵਾਲ ਸਟਰੀਟ ਜਰਨਲ ਦਾ ਕਹਿਣਾ ਕਿ ਉਹ ਪਤਾ ਲੱਗ ਗਿਆ ਤੇ ਦੋਵਾਂ ਪਾਇਲਟਾਂ ਦੇ ਵਿਚਕਾਰ ਬਲੈਕ ਬਾਕਸ ਦੀ ਜਿਹੜੀ ਆਡੀਓ ਮਿਲੀ ਹੈ ਗੱਲਬਾਤ ਦੀ, ਉਹਦੇ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਜੂਨੀਅਰ ਕੈਪਟਨ ਸੀ ਉਸ ਨੇ ਆਪਣੇ ਸੀਨੀਅਰ ਤੋਂ ਇਹ ਗੱਲ ਪੁੱਛੀ ਸੀ ਕਿ ਤੁਸੀਂ ਇਹ ਫਿਊਲ ਕੰਟਰੋਲ ਸਵਿਚ ਕਿਉਂ ਬੰਦ ਕੀਤੇ ਨੇ, ਜਾਂ ਪੁੱਛਿਆ, ਤੇ ਜਦੋਂ ਉਹਨਾਂ ਨੇ ਡਿਨਾਈ ਕੀਤਾ ਕਿ ਮੈਂ ਨਹੀਂ ਕੀਤੇ। ਤੇ ਇਹਦੇ ਵਿੱਚ ਹੁਣ ਥਿਊਰੀਜ਼ ਬਹੁਤ ਸਾਰੀਆਂ ਜਿਹੜੀਆਂ ਘੁੰਮਣ ਲੱਗੀਆਂ ਨੇ। ਇੱਥੇ ਮੈਂ ਦੱਸ ਦੇਵਾਂ ਕਿ ਕਿਆਸ ਰਾਈਆਂ ਨੇ। ਇਹਦੇ ਵਿੱਚ ਏਅਰ ਇੰਡੀਆ ਦੇ ਹੈੱਡ ਤੇ ਨਾਲ ਕੁਝ ਹੋਰ ਸੰਸਥਾਵਾਂ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਗੱਲ ਕਹੀ ਹੈ ਕਿ ਜਿੰਨੀ ਦੇਰ ਤੱਕ ਪੂਰੀ ਰਿਪੋਰਟ ਜਿਹੜੀ ਹੈ ਉਹ ਪ੍ਰਕਾਸ਼ਿਤ ਨਹੀਂ ਹੋ ਜਾਂਦੀ, ਉਹਦੇ ਵਿੱਚ ਪੂਰੇ ਨਤੀਜੇ ਸਾਡੇ ਸਾਹਮਣੇ ਨਿਕਲ ਕੇ ਸਾਹਮਣੇ ਨਹੀਂ ਆ ਜਾਂਦੇ, ਉਦੋਂ ਤੱਕ ਕਿਸੇ ਕਿਆਸਰਾਈ ਤੇ ਕੋਈ ਧਿਆਨ ਨਾ ਦਿੱਤਾ ਜਾਵੇ। ਇਹ ਜਿਹੜੀ ਪਹਿਲੀ ਰਿਪੋਰਟ ਹੈ ਉਹ ਇੰਡੀਆ ਦੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ, ਜਿਹੜੀ ਏ ਏ ਆਈ ਬੀ ਜਿਹਨੂੰ ਕਹਿੰਦੇ ਆ, ਉਹਨਾਂ ਨੇ ਪ੍ਰਕਾਸ਼ਿਤ ਕੀਤੀ ਹੈ। ਹੁਣ ਇਹਦੇ ਵਿੱਚ ਦੋਵੇਂ ਇੰਜਣ ਇੱਕ ਸਕਿੰਟ ਦੇ ਵਿੱਚ ਕਿਵੇਂ ਬੰਦ ਹੋ ਗਏ, ਜਿਹਦੇ ਨਾਲ ਜਹਾਜ਼ ਜਿੰਨਾ ਉਹਨੇ ਅਲਟੀਚਿਊਡ ਹਾਸਲ ਕੀਤਾ ਸੀ, ਟੇਕ ਆਫ ਤਾਂ ਜਹਾਜ਼ ਨੇ ਕਰ ਲਿਆ ਸੀ, ਫਿਰ ਕਿਵੇਂ ਇਸ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਜਾ ਕੇ ਡਿੱਗਿਆ? ਪੰਜ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ। ਫਿਊਲ ਕੰਟਰੋਲ ਸਵਿਚ ਦੁਬਾਰਾ ਔਨ ਕੀਤੇ ਗਏ ਤੇ ਉਹਨਾਂ ਦੇ ਕੰਟਰੋਲ ਕਰਨ ਦਾ ਜਿਹੜਾ ਜਿਹੜਾ ਤੇਲ ਦੀ ਸਪਲਾਈ ਸੀ, ਉਹ ਇੰਜਨਾਂ ਨੂੰ ਰੁਕ ਚੁੱਕੀ ਸੀ ਤੇ ਉਹ ਦੁਬਾਰਾ ਸਟਾਰਟ ਹੋਏ ਵੀ ਤੇ ਉਹ ਗੱਲ ਨਹੀਂ ਬਣੀ। ਕੱਟ ਆਫ ਪੋਜੀਸ਼ਨ ਵਿੱਚ ਕਿਉਂ ਆਏ, ਇਹਦੇ ਬਾਰੇ ਕਮਰਸ਼ੀਅਲ ਪਾਇਲਟਸ ਜਿਹੜੇ ਉਹਨਾਂ ਦੀਆਂ ਕੁਝ ਸੰਸਥਾਵਾਂ, ਦੋ ਗਰੁੱਪ ਨੇ ਇੰਡੀਆ ਦੇ ਵਿੱਚ, ਉਹਨਾਂ ਨੇ ਕਿਹਾ ਕਿ ਇਨਸਾਨੀ ਗਲਤੀ ਦਾ ਜਿਹੜਾ ਦਾ ਦੋਸ਼ ਜਿਹੜਾ ਮੜ੍ਹਿਆ ਜਾ ਰਿਹਾ ਹੈ ਪਾਇਲਟਸ ਤੇ, ਇਹ ਗਲਤ ਹੈ। ਹੁਣ ਇਹਦੇ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ ਨੇ ਤੇ ਇਹਦੀ ਜਾਂਚ ਤੇ ਬਹੁਤ ਵਿਸਥਾਰਤ ਹੋਵੇਗੀ। ਪਾਇਲਟਸ ਦੀ ਐਸੋਸੀਏਸ਼ਨ ਨੇ ਕਹਿੰਦੀ ਹੈ ਕਿ ਕਿਸੇ ਇਨਸਾਨ ਦਾ ਕਸੂਰ ਕੱਢਣ ਤੋਂ ਪਹਿਲਾਂ ਆਪਣੀਆਂ ਚੀਜ਼ਾਂ ਨੂੰ ਦੇਖ ਲਿਆ ਜਾਵੇ। ਪਰ ਇਹ ਸਵਿਚ ਕਿਹੋ ਜਿਹੇ ਨੇ, ਇਹਦੇ ਬਾਰੇ ਵਾਲ ਸਟਰੀਟ ਜਰਨਲ ਲਿਖਦੀ ਹੈ ਕਿ ਇਹ ਸਵਿਚ ਕੋਈ ਆਮ ਨਹੀਂ ਹੁੰਦੇ, ਸਪਰਿੰਗ ਲੋਡਡ ਹੁੰਦੇ ਨੇ, ਭਾਵ ਇਹਨਾਂ ਨੂੰ ਕੋਈ ਐਵੇਂ ਹੱਥ ਲੱਗ ਕੇ ਕੋਈ ਆਫ ਨਹੀਂ ਹੋ ਸਕਦੇ ਉਹ, ਤੇ ਜਦੋਂ ਉਹਨਾਂ ਨੂੰ ਆਫ ਕਰਨਾ ਹੋਵੇ ਤਾਂ ਖਾਸਾ ਧਿਆਨ ਦੇਣਾ ਪੈਂਦਾ। ਥਰੋਟਲ ਲੀਵਰ ਜਿਹੜਾ ਹੁੰਦਾ ਉਹਦੇ ਬਿਲਕੁਲ ਕੋਲ ਹੀ ਹੁੰਦੇ ਨੇ, ਇਸ ਵਿੱਚ ਲਾਗੇ ਹੁੰਦੇ ਨੇ, ਇਹ ਰਿਪੋਰਟ ਕਹਿੰਦੀ ਹੈ। ਇਸ ਦੇ ਵਿੱਚ ਜਿਹੜੇ ਸੀਨੀਅਰ ਕੈਪਟਨ ਸੀ ਸੁਮੀਤ ਸੱਭਰਵਾਲ, ਛਪੰਜਾ ਸਾਲ ਉਹਨਾਂ ਦੀ ਉਮਰ ਹੈ ਤੇ ਉਹਨਾਂ ਨੂੰ ਬਹੁਤ ਹੀ ਸੌਫਟ ਸਪੋਕਨ, ਬਹੁਤ ਹੌਲੀ ਆਵਾਜ਼ ਦੇ ਵਿੱਚ ਗੱਲ ਕਰਨ ਵਾਲੇ ਪਾਇਲਟ ਵਜੋਂ ਤੇ ਬਹੁਤ ਮਿਹਨਤੀ ਤੇ ਇੰਟੈਲੀਜੈਂਟ ਪਾਇਲਟ ਪਾਇਲਟ ਵਜੋਂ ਉਹਨਾਂ ਨੂੰ ਜਾਣਿਆ ਜਾਂਦਾ ਸੀ। ਸੁਮੀਤ ਸੱਭਰਵਾਲ ਦੇ ਬਾਰੇ ਉਹਨਾਂ ਦੇ ਦੋਸਤ ਕਹਿੰਦੇ ਨੇ ਕਿ ਅਸੀਂ ਉਹਨਾਂ ਨੂੰ ਛੇੜਦੇ ਹੁੰਦੇ ਸੀ ਕਿ ਥੋੜ੍ਹਾ ਉੱਚੀ ਬੋਲਿਆ ਕਰੋ, ਇੰਨੇ ਸੌਫਟ ਸਪੋਕਨ। ਤੇ ਉਹਨਾਂ ਦੇ ਕੋਲ ਬਹੁਤ ਲੰਬਾ ਐਕਸਪੀਰੀਅੰਸ ਸੀ ਪੰਦਰਾਂ ਹਜ਼ਾਰ ਛੇ ਸੌ ਫਲਾਈਟ ਆਵਰਸ ਦਾ, ਤੇ ਉਹਦੇ ਵਿੱਚੋਂ ਸੱਤ ਸੌ ਸਤਾਸੀ ਜਿਹੜਾ ਸੱਤ ਅੱਠ ਸੱਤ ਡ੍ਰੀਮਲਾਈਨਰ ਆ, ਉਹਦੇ ਤੇ ਉਹਨਾਂ ਨੇ ਪਚਾਸੀ ਸੌ ਘੰਟੇ ਉਹਨਾਂ ਨੇ ਇਹ ਜਹਾਜ਼ ਉਡਾਇਆ ਹੋਇਆ ਸੀ ਜਿਹਦਾ ਜਿਹਦਾ ਹਾਦਸਾ ਹੋਇਆ, ਮਤਲਬ ਇਹ ਜਾਂ ਇਹਦੇ ਨਾਲ ਦਾ ਕੋਈ ਹੋਰ। ਰਿਜ਼ਰਵ ਨੇਚਰ ਦਾ ਇਹ ਇਨਸਾਨ ਸੁਮੀਤ ਸੱਭਰਵਾਲ, ਇਹਦੇ ਤੇ ਸਵਾਲ ਹੋ ਰਹੇ ਨੇ ਕਿ ਉਹਨੇ ਬੰਦ ਕੀਤੇ ਨੇ ਸਵਿਚ, ਇਹ ਮੀਡੀਆ ਸਵਾਲ ਕਰ ਰਿਹਾ। ਵਾਲ ਸਟਰੀਟ ਜਰਨਲ ਨੇ ਉਹਨਾਂ ਨੇ ਮੇ ਲਿਖ ਕੇ ਕਿਹਾ ਕਿ ਕਿ ਕੀ ਉਹਨਾਂ ਨੇ ਕੀਤੇ ਸੀ, ਸਵਾਲ ਪੁੱਛਿਆ। ਉਹਨਾਂ ਦੇ ਨਾਲ ਜਿਹੜਾ ਫਸਟ ਆਫੀਸਰ ਸੀ ਕਲਾਈਵ ਸੁੰਦਰ ਕੁੰਦਰ, ਬੱਤੀ ਕੁ ਸਾਲ ਉਮਰ ਸੀ ਉਹਨਾਂ ਦੀ ਤੇ ਐਕਸਪੀਰੀਅੰਸ ਉਹਦੇ ਕੋਲ ਵੀ ਘੱਟ ਨਹੀਂ ਸੀ, ਔਰ ਯੂ ਐਸ ਏ ਦੇ ਵਿੱਚੋਂ ਉਸਨੇ ਫਲਾਈਂਗ ਦੀ ਡਿਗਰੀ ਹਾਸਲ ਕੀਤੀ ਸੀ ਬਹੁਤ ਥੋੜ੍ਹੀ ਉਮਰ ਦੇ ਵਿੱਚ, ਫਿਰ ਇੰਡੀਆ ਮੂਵ ਹੋ ਗਿਆ। ਚੌਂਤੀ ਸੌ ਘੰਟੇ ਫਲਾਈਂਗ ਆਵਰਸ ਉਸ ਦਾ ਕੋਲ ਵੀ ਐਕਸਪੀਰੀਅੰਸ ਸੀ ਤੇ ਡ੍ਰੀਮਲਾਈਨਰ ਨੂੰ ਉਡਾਉਣ ਦਾ ਉਸ ਕੋਲ ਗਿਆਰਾਂ ਸੌ ਅਠਾਈ ਘੰਟੇ ਦਾ ਐਕਸਪੀਰੀਅੰਸ ਸੀ। ਤੇ ਜਹਾਜ਼ ਉਡਾਉਣਾ ਉਹਦੀ ਬਚਪਨ ਦੀ ਖਾਹਿਸ਼ ਦੱਸੀ ਜਾਂਦੀ ਹੈ, ਕਿਉਂਕਿ ਉਸ ਦੀ ਮਦਰ ਜਿਹੜੀ ਹੈ, ਉਸ ਦੀ ਮਾਂ, ਉਹ ਏਅਰ ਇੰਡੀਆ ਦੇ ਵਿੱਚ ਫਲਾਈਟ ਅਟੈਂਡੈਂਟ ਰਹਿ ਚੁੱਕੀ ਹੈ। ਸੋ ਦੋਵੇਂ ਬਹੁਤ ਵਧੀਆ ਇੰਟੈਲੀਜੈਂਟ ਪਾਇਲਟ ਮੰਨੇ ਜਾਂਦੇ ਨੇ। ਸੋ ਕਮਰਸ਼ੀਅਲ ਪਾਇਲਟ ਦੇ ਲਾਇਸੈਂਸ ਉਹਨਾਂ ਦੇ ਬਿਲਕੁਲ ਜੈਨੂਅਨ ਨੇ, ਸਭ ਕੁਝ ਠੀਕ ਹੈ।
ਸੋ ਜਿਹੜਾ ਫੁੱਲ ਜਿਹੜਾ ਫਿਊਲ ਕੰਟਰੋਲ ਦੇ ਸਵਿਚ ਹੈ, ਉਹਨਾਂ ਨੂੰ ਕੱਟ ਆਫ ਪੋਜੀਸ਼ਨ ਵਿੱਚ ਕਿਸ ਨੇ ਕੀਤਾ? ਕੀ ਪਾਇਲਟ ਕੋਲੋਂ ਹੋ ਗਿਆ, ਕਿਸੇ ਕੋਲੋਂ ਹੋਇਆ? ਜਿਹਨੇ ਸਵਾਲ ਪੁੱਛਿਆ, ਜ਼ਾਹਿਰਾ ਤੌਰ ਤੇ ਉਹਨੇ ਤੇ ਨਹੀਂ ਕੀਤਾ ਹੋਵੇਗਾ। ਜਦੋਂ ਉਸਨੇ ਪੁੱਛਿਆ ਕਿ ਇਹ ਇਹ ਕਿਉਂ ਕੱਟੇ ਨੇ ਤੁਸੀਂ, ਤੇ ਇਹਦਾ ਮਤਲਬ ਉਸਨੇ ਤਾਂ ਨਹੀਂ। ਹੁਣ ਸਾਬਤ ਹੋ ਗਿਆ ਕਿ ਜਿਹੜਾ ਜੂਨੀਅਰ ਪਾਇਲਟ ਹੈ, ਉਸਨੇ ਇਹ ਸਵਾਲ ਪੁੱਛਿਆ ਆਪਣੇ ਸੀਨੀਅਰ ਕੈਪਟਨ ਨੂੰ। ਹੁਣ ਇਹਦੇ ਦੇ ਨਾਲ ਬਹੁਤ ਸਾਰੀਆਂ ਥਿਊਰੀਜ਼ ਤੇ ਕੰਮ ਹੋਣ ਲੱਗ ਪਿਆ, ਪਰ ਜਿਹੜੇ ਇਹ ਸਾਰੇ ਸਵਾਲ ਨੇ ਜੀ, ਅਸੀਂ ਉਹਨਾਂ ਤੇ ਕੋਈ ਕਿਆਸਰਾਈ ਨਹੀਂ ਲਾਉਣਾ ਚਾਹੁੰਦੇ, ਪਰ ਜਿੰਨੀ ਕੁ ਇਨਫੋਰਮੇਸ਼ਨ ਸਾਡੇ ਤੱਕ ਹੁਣ ਤੱਕ ਆਈ ਹੈ, ਉਹੀ ਆਪ ਜੀ ਨਾਲ ਸਾਂਝੀ ਕੀਤੀ ਹੈ। ਸਵਿੱਚਾਂ ਦੇ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਆਟੋਮੈਟਿਕ ਨਹੀਂ ਹੁੰਦੇ ਉਹ, ਇਹ ਮੈਨੂਅਲ ਆਪਰੇਸ਼ਨ ਹੈ ਤੇ ਆਪਣੀ ਜਗ੍ਹਾ ਦੇ ਵਿੱਚ ਜਿੱਥੇ ਉਹ ਸਵਿਚ ਹੋਣ, ਉੱਥੇ ਟਿਕੇ ਰਹਿੰਦੇ ਨੇ ਜਿੰਨੀ ਦੇਰ ਤੱਕ ਕੋਈ ਐਕਸੀਡੈਂਟਲੀ ਜਾਂ ਜਿਹੜਾ ਮਾੜੇ ਮੋਟੇ ਹੱਥ ਉੱਥ ਲੱਗਣਾ ਨਹੀਂ ਕਹਿੰਦੇ, ਲਾਈਟ ਪ੍ਰੈਸ਼ਰ ਨਾਲ ਨਹੀਂ ਉਹ ਆਫ ਹੁੰਦੇ, ਉਹਨਾਂ ਨੂੰ ਚੰਗੀ ਤਰ੍ਹਾਂ ਕਰਨਾ ਪੈਂਦਾ। ਸੋ ਕੱਟ ਆਫ ਦੇ ਵਿੱਚ ਸੀਗੇ ਤੇ ਉਹਨਾਂ ਨਾਲ ਤੇਲ ਜਾਣਾ ਇੰਜਣ ਨੂੰ ਜਿਹੜਾ ਬੰਦ ਹੋ ਗਿਆ ਇੰਜਨਸ ਨੂੰ। ਤੇ ਪਹਿਲਾਂ ਵੀ ਸ਼ਾਇਦ ਹੋਇਆ ਹੋਵੇ ਕਦੇ ਇਸ ਤਰ੍ਹਾਂ, ਕਹਿੰਦੇ ਜਿਹੜੇ ਕੱਟ ਆਫ ਸਵਿਚ ਹੈਗੇ ਨੇ ਉਹਨਾਂ ਉਹਨਾਂ ਦੇ ਬਾਰੇ ਸ਼ਾਇਦ ਕਿਤੇ ਪਹਿਲਾਂ ਵੀ ਹੋਇਆ, ਪਰ ਉਹ ਜਹਾਜ਼ ਬਹੁਤ ਜਦੋਂ ਉਚਾਈ ਤੇ ਹੁੰਦੇ ਨੇ, ਉਦੋਂ ਅਜਿਹਾ ਹੋ ਜਾਵੇ ਤਾਂ ਜਹਾਜ਼ ਕੋਲ ਮੌਕਾ ਹੁੰਦਾ ਦੁਬਾਰਾ ਸਟਾਰਟ ਕਰਕੇ ਉਹਨਾਂ ਨੂੰ ਦੁਬਾਰਾ ਚਾਲੂ ਕਰਨ ਦਾ। ਪਰ ਇਹ ਜਿਹੜੀ ਸਮੱਸਿਆ ਜੇ ਏਅਰ ਇੰਡੀਆ ਵਾਲੀ, ਇਸ ਨੂੰ ਸਮਝਣ ਵਿੱਚ ਤੇ ਪੂਰੀ ਕਹਾਣੀ ਬਾਹਰ ਆਉਣ ਦੇ ਵਿੱਚ ਬਹੁਤ ਸਮਾਂ ਲੱਗ ਸਕਦਾ ਹੈ।